ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੂਬਾ ਆਗੂ ਸਰਵਨ ਪੰਧੇਰ ਅਤੇ ਜ਼ਿਲ੍ਹਾ ਪ੍ਰਧਾਨ ਰਣਜੀਤ ਕਲੇਰ ਬਾਲਾ ਦੀ ਅਗਵਾਈ ਹੇਠ ਕੱਲ੍ਹ ਦੇ ਡੀਸੀ ਦਫ਼ਤਰ ਮੋਰਚੇ ਦੌਰਾਨ ਫੇਲ ਹੋਈ ਗੱਲ ਤੋਂ ਬਾਅਦ ਜਥੇਬੰਦੀ ਵੱਲੋਂ ਰੇਲ ਰੋਕੋ ਮੋਰਚਾ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ। ਜਥੇਬੰਦੀ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਨੂੰ 12 ਵਜੇ ਤੱਕ ਦਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਚੱਲਦੇ ਦੇਵੀਦਾਸਪੁਰਾ ਵਿਖੇ ਅੰਮ੍ਰਿਤਸਰ ਦਿੱਲੀ ਰੇਲ ਮਾਰਗ ਤੇ ਪ੍ਰਸ਼ਾਸਨ ਵੱਲੋਂ ਮੰਗਾਂ ਤੇ ਕੰਮ ਕਰਦੇ ਹੋਏ ਹਜ਼ਾਰਾਂ ਦੀ ਗਿਣਤੀ ਕਿਸਾਨ ਮਜ਼ਦੂਰ ਇਕੱਠੇ ਹੋਏ। ਆਗੂਆਂ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਮੰਗਾਂ ਤੇ ਗੱਲਬਾਤ ਦੀ ਪੇਸ਼ਕਸ਼ ਕੀਤੀ ਗਈ, ਜਿਸ ਪਿੱਛੋਂ ਡੀਸੀ ਅੰਮ੍ਰਿਤਸਰ ਵੱਲੋਂ ਕਿਸਾਨ ਮਜ਼ਦੂਰਾਂ ਵੱਲੋਂ ਰੇਲ ਟਰੈਕ ਨੇੜੇ ਜਾਰੀ ਸਟੇਜ ਤੇ ਆਸ਼ਵਾਸਨ ਦਿਵਾਉਂਦੇ ਦੱਸਿਆ ਕਿ ਸ਼ਹੀਦ ਪਰਿਵਾਰਾਂ ਨੂੰ 5-5 ਲੱਖ ਦਾ ਮੁਆਵਜ਼ਾ ਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਹੈ। ਤਲਵੰਡੀ ਦੋਸੋਂਦਾ ਸਿੰਘ ਦੇ ਕਿਸਾਨ ਮਜ਼ਦੂਰਾਂ ਦੀ ਹਾਦਸਾਗ੍ਰਸਤ ਹੋਈ ਬੱਸ 'ਚ ਹੋਏ ਗੰਭੀਰ ਫੱਟੜਾਂ ਨੂੰ 1-1 ਲੱਖ, ਇੱਕ ਇੱਕ ਕਿਸਾਨ ਨੂੰ 50,000 ਚੈੱਕ ਦਿੱਤੇ ਗਏ। ਮਾਮੂਲੀ ਜ਼ਖਮੀਆਂ ਨੂੰ 10-10 ਹਜ਼ਾਰ ਦੀ ਮਦਦ ਕੀਤੀ ਗਈ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ।
ਅਸੀਂ ਆਪਣੀ ਸਲਾਹ ਕਰਕੇ ਮੁੜਵਾਂ ਦੱਸਦੇ। ਅਸੀਂ ਕਿਹਾ ਵੀ ਜਿਵੇਂ ਕੋਈ ਮਸਲੇ ਹੈਗੇ, ਉਹਨਾਂ ਬਾਰੇ ਕੋਈ ਮੀਟਿੰਗ ਕਰਾਉਣ ਬਾਰੇ ਗੱਲ ਕਰ ਰਹੇ ਆ, ਹਾਈ ਲੈਵਲ ਤੇ ਚੰਡੀਗੜ੍ਹ ਮੀਟਿੰਗ ਕਰਾ ਲਾਂਗੇ। ਕੁਛ ਚੈੱਕ ਜਿਹੜੇ ਸ਼ਹੀਦਾਂ ਦੇ, ਜਿਵੇਂ ਦੋ ਸ਼ਹੀਦ ਸੀਗੇ, ਉਹਦਾ 5-5 ਲੱਖ ਦਿੱਤਾ ਗਿਆ। ਕੁਛ ਇੰਜਰਡ ਸੀਗੇ, ਉਹਨਾਂ ਦਾ 3.5 ਲੱਖ ਸਮਥਿੰਗ ਕੁਝ ਪੈਸੇ ਆਏ ਆ। ਕੁਝ 19 ਕੁ ਜ਼ਖਮੀ ਸੀ, ਸਧਾਰਨ ਜ਼ਖਮੀ ਸੀਗੇ, ਉਸੇ 10-10 ਹਜ਼ਾਰ ਰੁਪਈਏ ਨਾਲ ਪੈਸੇ ਉਹ ਲੈ ਕੇ ਆਏ ਨੇ। ਕੁਝ ਨੌਕਰੀਆਂ ਦੇ, ਤਿੰਨ ਕੁ ਨੌਕਰੀਆਂ ਦੇ ਉਹ ਅਥਾਰਟੀ ਲੈਟਰ ਵੀ ਆਏ ਹੈਗੇ ਆ। ਆ ਜਿਹੜੇ ਹੈਗੇ ਆ, ਕੁਝ ਪਿੰਡਾਂ ਦੇ ਵਿੱਚ ਪੈਨਸ਼ਨ ਵੀ ਲਾਈ ਹੈਗੀ। ਤੇ ਕੁਝ ਇਹ ਗੱਲਾਂ ਸਾਡੇ ਸਾਹਮਣੇ ਆਈਆਂ, ਅਸੀਂ ਸਾਰੀਆਂ ਗੱਲਾਂ ਵਾਚ ਲਈਆਂ। ਜੋ ਲੰਮੀ ਚੰਮੀ ਗੱਲ ਸੀਗੀ, ਅਸੀਂ ਉਹਨਾਂ ਅਗਾੜੀ ਰੱਖ ਆਏ ਆ ਵੀ ਉਦੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਕੇ ਤੁਹਾਨੂੰ ਮੁੜਵਾਂ ਦੱਸਦੇ ਹਾਂ ਵੀ ਇਹ ਕੀ ਹੈ। ਕੁਝ ਗੱਲਾਂ ਉਹਨਾਂ ਕੋਲ ਰਹਿੰਦੀਆਂ, ਉਹ ਵੀ ਕਰ ਰਹੇ ਨੇ ਜੀ।
ਇਸ ਮੀਟਿੰਗ ਦੇ ਵਿੱਚ
ਕੀ ਸਿੱਟਾ ਨਿਕਲਿਆ?
ਦੇਖੋ, ਫੈਸਲਾ ਹਾਲੇ ਕੁਝ ਨਹੀਂ ਹੋਇਆ ਜੀ, ਠੀਕ ਆ। ਫੈਸਲਾ ਜੇ ਸਾਡੀ ਗੱਲਬਾਤ ਸਿਰੇ ਲੱਗਦੀ ਹੈ ਤਾਂ ਤੁਹਾਨੂੰ ਪਤਾ 10 ਵਜੇ ਅਸੀਂ ਅਫਸਰਾਂ ਨੂੰ ਸਟੇਜ ਤੇ ਧਰਾ ਕੇ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕਰਾਉਂਦੇ ਹਾਂ।
ਇਸ ਮੀਟਿੰਗ ਦੇ ਵਿੱਚ ਕੌਣ ਕੌਣ ਸ਼ਾਮਲ, ਅਧਿਕਾਰੀ ਕਿਹੜੇ?
ਦੇਖੋ, ਇੱਥੇ ਤੱਕ ਡੀਸੀ ਅੰਮ੍ਰਿਤਸਰ ਆਏ ਨੇ, ਐਸਐਸਪੀ ਅੰਮ੍ਰਿਤਸਰ ਨੇ, ਐਸਪੀ ਸਾਹਿਬਾਨ ਨੇ, ਬਾਕੀ ਹੋਰ ਆਫੀਸਰ ਸਾਹਿਬਾਨ ਸਿਵਲ ਦੇ ਵੀ ਆ, ਚੀਫ ਐਗਰੀਕਲਚਰ ਵੀ ਹੈਗੇ ਨੇ, ਤੋਂ ਸਾਰੇ ਐਸਡੀਐਮ ਵੀ।
ਗੱਲਬਾਤ ਕੀਤੀ, ਕੋਈ ਗੱਲਬਾਤ ਦਾ ਨਤੀਜਾ ਨਿਕਲਦਾ ਪਿਆ ਵਾ, ਕੋਈ ਆਉਂਦਾ ਪਿਆ?
ਹਾਂ, ਦੇਖੋ, ਕੁਝ ਚੀਜ਼ਾਂ ਤਾਂ ਦੇਖੋ, ਜਿੱਥੋਂ ਤੱਕ ਸਾਡੇ ਸ਼ਹੀਦ ਪਰਿਵਾਰਾਂ ਦਾ ਮੁਆਵਜ਼ੇ ਦਾ ਸਵਾਲ ਸੀਗਾ, ਉਹਨਾਂ ਦੇ ਜ਼ਖਮੀਆਂ ਦਾ ਸਵਾਲ ਸੀ। ਅੱਜ 8 ਵਜੇ ਜਿਹੜੀ ਐਸਡੀਐਮ ਸੀਗੇ ਆਪਣੇ ਮਜੀਠਾ, ਉਹ ਪਿੰਡ ਤਲਵੰਡੀ ਉੱਥੇ ਚਲੇ ਗਏ ਤੇ ਉਹਨਾਂ ਦੇ ਡਾਕਟਰੀ ਸਾਰੀ ਕਰਵਾਤੀ ਇਹਨਾਂ ਨੇ। 14 ਬੰਦਿਆਂ ਦੀ ਡਾਕਟਰੀ ਕਰਾਉਣੀ ਰਹਿੰਦੀ ਸੀ, ਉਹ ਹੋ ਗਈ ਆ, ਉਹਨਾਂ ਦੀ ਰਿਪੋਰਟ ਆਉਣ ਵਾਲੀ ਬਾਕੀ ਹੈ। ਉਹਨਾਂ ਤੇ ਉਹ ਕਮਿਟਮੈਂਟ ਅੱਜ ਆਫੀਸ਼ੀਅਲੀ ਨਹੀਂ ਵੀ ਚਲੋ ਅਸੀਂ ਜੋ ਰਿਪੋਰਟਾਂ ਹੋਣਗੀਆਂ ਉਹਦੇ ਹਿਸਾਬ ਨਾਲ ਮੁਆਵਜ਼ਾ ਵੀ 14 ਬੰਦੇ ਰਹਿ ਰਹੇ ਸੀ, ਤੁਹਾਨੂੰ ਦੇ ਦਿਆਂਗੇ। ਤੇ ਕੋਈ ਸੀਐਮ ਤੋਂ ਜਿਹੜੇ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਹੁੰਦੇ ਨੇ, ਉਹਨਾਂ ਨਾਲ ਮੀਟਿੰਗ ਬਾਰੇ ਵੀ ਉਹ ਫਾਈਨਲ ਕਰ ਰਹੇ ਨੇ। ਤੋਂ ਬਾਕੀ ਗੱਲਾਂ ਅਸੀਂ ਚੰਡੀਗੜ੍ਹ ਵੀ ਕਰਾਂਗੇ। ਬਾਕੀ ਅਸੀਂ ਆਪਣੀ ਸਲਾਹ ਕਰਕੇ ਕੁਝ ਗੱਲਾਂ ਜੇ ਉਹਨਾਂ ਕੋਲ ਰਹਿ ਗਈਆਂ, ਅਸੀਂ ਟਾਈਮ ਦਿੱਤਾ, ਆਪੇ ਅਸੀਂ ਆਪਣੇ ਆਗੂਆਂ ਨਾਲ ਵੀ ਸਲਾਹ ਕਰ ਰਹੇ ਹਾਂ।
ਪਰ ਉਹਨੇ ਧਰਨਾ ਜਾਰੀ ਰਹੂਗਾ ਜੀ?
ਫਿਲਹਾਲ ਧਰਨਾ ਜਾਰੀ ਹੈ। ਧਰਨਾ ਉਦੋਂ ਸਮਾਪਤ ਹੋਊ ਜੇ ਪ੍ਰਪੋਜ਼ਲ ਸਾਡੀ ਸਿਰੇ ਲੱਗਦੀ, ਕੁਝ ਗੱਲਾਂ ਉਹਨਾਂ ਨੇ ਦੱਸਣੀਆਂ। ਅਸੀਂ ਤੁਹਾਨੂੰ ਸਟੇਜ ਤੇ ਲੈ ਜਾਣਾ ਸਾਰੇ ਅਧਿਕਾਰੀਆਂ ਨੂੰ।
ਰੇਲਵੇ ਟਰੈਕ ਜਾਮ ਕੀਤਾ ਜਾਵੇਗਾ ਜੀ?
ਰੇਲਵੇ ਟਰੈਕ ਬੰਦ ਕਰਨਗੇ ਕਿ ਨਹੀਂ?
ਨਹੀਂ, ਦੇਖੋ, ਜੇ ਤਾਂ ਕੁਝ ਜਿਹੜੀ ਚੀਜ਼ ਰਹਿੰਦੀ ਇੱਕ ਅੱਧੀ ਉਹ ਕਲੀਅਰ ਕਰਦੇ ਆ, ਫਿਰ ਤਾਂ ਰੇਲ ਟਰੈਕ ਨੂੰ ਜਾਮ ਕਰਾਂਗੇ। ਕੁਝ ਚੀਜ਼ਾਂ ਲਈ ਅਸੀਂ ਸਮਾਂ ਦੇ, ਜਿਵੇਂ ਅੰਮ੍ਰਿਤਸਰ ਦੇ ਪ੍ਰੋਜੈਕਟ ਹੈ ਅੰਮ੍ਰਿਤਸਰ ਦੇ, ਅਸੀਂ ਉਹਨਾਂ ਨੇ ਕਿਹਾ ਸੀ ਕਿ ਟਾਈਮ ਬਾਉਂਡ ਕਰੋ। ਜਿਵੇਂ ਤੁਹਾਡੇ ਗੋਲਡਨ ਗੇਟ ਦੇ ਲਾਗੇ ਪ੍ਰੋਜੈਕਟ, ਉਹਨਾਂ ਦਾ 15 ਅਕਤੂਬਰ ਉਹਨਾਂ ਨੇ ਕਿਹਾ। ਬਾਕੀ ਪ੍ਰੋਜੈਕਟਾਂ ਬਾਰੇ ਕਹਿੰਦੇ ਐਨਆਈਏ ਨਾਲ ਗੱਲ ਕਰਕੇ ਤੁਹਾਨੂੰ ਉਹਦੀ ਵੀ ਘੱਟ ਅਪਡੇਟ ਕਰਾਂਗੇ। ਸਾਰੇ ਇਸ਼ੂ ਅਸੀਂ ਰੇਜ ਕੀਤੇ ਅੰਮ੍ਰਿਤਸਰ ਨਾਲ ਜੁੜੇ ਹੋਏ ਵੀ ਕੁਝ ਪੰਜਾਬ ਵਾਲੇ ਅੱਡ ਵੀ ਇਹ ਪ੍ਰੋਜੈਕਟ ਤਾਂ 2-2 ਸਾਲ ਹੋ ਗਏ, ਲੋਕ ਖੱਜਲ ਖਰਾਬ ਹੋ ਰਹੇ ਆ, ਤੇ ਕੁਝ ਦੱਸ ਦਿਓ ਸਾਨੂੰ, ਆਪਦੇ ਹਿਸਾਬ ਨਾਲ ਡੇਟਾਂ ਦੱਸ ਦਿਓ। ਉਹ ਕਹਿੰਦੇ ਵੀ ਚੱਲ ਇੱਕ ਡੇਟ ਤਾਂ ਗੋਲਡਨ ਗੇਟ ਦੇ ਨੀਅਰ ਅਬਾਊਟ ਤਾਂ 15 ਅਕਤੂਬਰ ਹੈ, ਜੇ 15 ਅਕਤੂਬਰ ਨੂੰ ਹੋ ਜਾਂਦੇ ਤੇ ਸਾਡਾ ਵੱਡਾ ਕ੍ਰਾਈਸਿਸ ਟ੍ਰੈਫਿਕ ਦਾ ਉੱਥੋਂ ਖਤਮ ਹੋ ਜਾਊਗਾ। ਸਾਰੇ ਪ੍ਰੋਜੈਕਟਾਂ ਬਾਰੇ ਅਸੀਂ ਗੱਲ ਕੀਤੀ।
ਮੀਟਿੰਗਾਂ।
ਫਿਰ ਉਹਦੇ ਸੰਦਰਭ ਵਿੱਚ ਵਿਚਾਰਾਂਗੇ। ਹਾਲੇ ਗੱਲਬਾਤ ਟੁੱਟਣ ਬਾਰੇ ਵੀ ਨਹੀਂ ਕਹਿ ਸਕਦੇ ਵੀ ਗੱਲਬਾਤ ਟੁੱਟ ਗਈ ਆ। ਉਹਨਾਂ ਨੇ ਕਾਫੀ ਕੁਝ ਪੈਸਾ ਧੇਲਾ ਸਾਨੂੰ ਦੇ ਦਿੱਤਾ। ਹੁਣ ਅਸੀਂ ਆਪ ਦੀ ਮੀਟਿੰਗ ਕਰਕੇ ਵੇਖਦੇ ਹਾਂ।
ਟਾਈਮ ਬਾਉਂਡ ਕੀਤਾ ਜੀ ਧਰਨੇ ਦਾ?
ਹਾਂ, ਧਰਨੇ ਦਾ ਟਾਈਮ ਬਾਉਂਡ ਕੋਈ ਨਹੀਂ ਹੈਗਾ, ਧਰਨਾ ਤੇ ਚੱਲ ਰਿਹਾ। ਜੇ ਉਹ ਮੀਟਿੰਗ ਵਾਟਿੰਗ ਦੀ ਡੇਟ ਡੂਟ ਕਲੀਅਰ ਹੋ ਗਈ, ਬਾਕੀ ਮੁਆਵਜ਼ਾ ਆ ਗਿਆ, ਫਿਰ ਅਸੀਂ ਕੁਝ ਚੀਜ਼ਾਂ ਤੇ ਜਿਵੇਂ ਇੱਥੇ ਤੁਸੀਂ ਦੇਖੋ ਪਰਾਲੀ ਦੇ ਬੈਲਰ ਲੱਗੇ ਹੁੰਦੇ ਜਿਹੜੇ ਕੇਕ ਬੰਦ, ਉਹ ਕਿਸਾਨ ਸਾਥੋਂ ਆਏ ਸੀ ਕਿ ਵੀ ਸਾਡੇ ਤਾਂ 17 17 18 ਦੇ ਚਿੱਕਦੇ ਨਹੀਂ ਹੈਗੇ। ਮੈਡਮ ਜੀ ਕਹਿ ਰਹੇ ਵੀ 60 ਮਸ਼ੀਨਾਂ ਹੋਰ ਬਾਹਰੋਂ ਮੰਗਾ ਲਈਆਂ ਨੇ ਵੀ ਪਰਾਲੀ ਨੂੰ ਅੱਗ ਨਾ ਲੱਗੇ। ਚੰਗੀ ਕੁਝ ਗੱਲਾਂ ਤੇ ਸੀਗਾ ਵੀ ਅਸੀਂ ਕਲੀਅਰ ਕਰ ਲਓ, ਆਪ ਬੋਲ ਕੇ ਦੱਸਣਗੇ। ਅਸੀਂ ਹੁਣ ਆਪਣੀ ਮੀਟਿੰਗ ਕਰਕੇ ਇਹਨੂੰ ਜਾਇਜ਼ਾ ਲੈ ਰਹੇ ਹਾਂ ਵੀ ਕਿੰਨੀਆਂ ਕੁ ਮੰਗਾਂ ਜਾਇਜ਼ ਨੇ, ਕੀ ਇਹਨਾਂ ਨੇ ਬੋਲਿਆ, ਫਿਰ ਤੁਹਾਨੂੰ ਦੱਸਦੇ ਹਾਂ।
ਕੰਗਣਾ ਦੇ ਵੱਲੋਂ ਕੱਲ ਬਿਆਨ ਦਿੱਤਾ ਗਿਆ ਸੀ, ਅੱਜ ਵਾਪਸ ਲਿੱਤੀ ਗਈ।
ਹਾਂ, ਦੇਖੋ, ਇਹ ਭਾਜਪਾ ਦਾ ਵੈਸੇ ਟ੍ਰੈਂਡ ਆ। ਤੁਸੀਂ ਦੇਖ ਲਓ, ਕੱਲਾ ਕੰਗਨਾ ਜੀ ਨੇ ਇੱਕ ਬਿਆਨ ਦੇ ਗਿਆ, ਵਾਪਸ ਹੋ ਗਈ। ਖੱਟੜ ਜੀ ਬੋਲ ਪਏ, ਖੱਟੜ ਜੀ ਕੱਲ ਨੂੰ ਹਟਣਗੇ ਤੇ ਰਮਨੀਤ ਬਿੱਟੂ ਬੋਲੂਗਾ, ਰਮਨੀਤ ਬਿੱਟੂ ਹਟੂਗਾ ਤੇ ਕੋਈ ਹੋਰ ਬੋਲੂਗਾ। ਜਿੰਨਾ ਚਿਰ 5 ਅਕਤੂਬਰ ਦੀ ਇਲੈਕਸ਼ਨ ਨਹੀਂ ਨਾ ਹੁੰਦੀ ਹਰਿਆਣੇ ਦੀ, ਇਹ ਕੋਈ ਨਾ ਕੋਈ ਬੋਲੀ ਜਾਣਾ ਜੀ। ਔਰ ਮੈਂ ਇਨਫੋਰਮੇਸ਼ਨ ਦੇ ਦਿਆਂ, ਮੈਂ ਹੁਣ ਵੀ ਕਿਹਾ, ਜਿਹੜੀ ਇੱਕ ਗੱਲ ਰਹਿ ਗਈ ਆ ਵੀ ਤੁਸੀਂ ਗੱਲ ਕਰੋ, ਆਰਪੀਐਫ ਨੇ ਸਾਡੇ 10-12 ਕਿਸਾਨ, ਠੀਕ ਹੈ ਜੀ, ਅੱਜ ਜਦੋਂ ਚੜੇ ਆ ਆਪਣੇ ਰਾਜਪੁਰਾ ਤੋਂ ਤੇ ਅਗਲੇ ਬੰਨੇ ਚੈਨ ਖਿੱਚ ਕੇ ਸਟੇਸ਼ਨ ਤੇ ਲਿਆ, ਅਗਲੇ ਬੰਨੇ ਖਿੱਚ ਕੇ 12-13 ਕਿਸਾਨ ਗੱਡੀ ਤੋਂ ਲਾਹ ਦਿੱਤੇ। ਅਸੀਂ ਨੋਟ ਕਰਾਇਆ ਵੀ ਇਹਦੇ ਬਾਰੇ ਵੀ ਪਤਾ ਕਰੋ, ਉਹਦੇ ਬਾਰੇ ਕਹਿੰਦੇ ਸੀ ਪਤਾ ਕਰਕੇ ਤੁਹਾਨੂੰ ਦੱਸਦੇ ਆ।
ਤੇ ਕਿਸਾਨਾਂ ਦੀ ਰਾਜਨੀਤੀ ਕਿਉਂ ਇਸ ਤਰ੍ਹਾਂ ਦੀ ਹੁੰਦੀ?
ਦੇਖੋ, ਕਿਸਾਨਾਂ ਤੇ ਰਾਜਨੀਤੀ ਇਸ ਕਰਕੇ ਹੁੰਦੀ ਆ ਵੀ ਕਿਸਾਨਾਂ ਦੇ ਮੁੱਦੇ ਹਾਈ ਲੈਵਲ ਤੇ ਚਲੇ ਗਏ ਨੇ, ਕਿਉਂਕਿ ਜਿਹੜੇ ਭਾਜਪਾ ਨੇ ਜ਼ਬਰ ਕੀਤੇ, ਜ਼ੁਲਮ ਕੀਤੇ, ਹੁਣ ਹਰਿਆਣਾ ਦੇ ਵਿੱਚ ਉਹ ਪਾਪ ਸਾਹਮਣੇ ਆ ਰਹੇ ਨੇ ਤੇ ਲੋਕ ਵਿਰੋਧ ਕਰ ਰਹੇ ਨੇ। ਲੋਕਾਂ ਦਾ, ਸਾਡਾ ਨਹੀਂ ਹੈਗਾ। ਉਹ ਹੁਣ ਵਿਰੋਧ ਤੋਂ ਡਰ ਲਈ ਉਹ ਜਿਹੜਾ ਡੈਮੇਜ ਹੋ ਗਿਆ ਉਹਨੂੰ ਕੰਟਰੋਲ ਕਰਨ ਲਈ ਸ਼ਿਵਰਾਜ ਚੌਹਾਨ ਇੱਕ ਬੰਨੇ ਕਹੀ ਜਾਂਦਾ ਸੀ ਕਿਸਾਨਾਂ ਨਾਲ ਮੀਟਿੰਗ ਕਰ ਰਹੇ ਆ, ਖੱਟੜ ਸਾਹਿਬ ਸਾਨੂੰ ਗਾਲਾਂ ਕੱਢਣ ਤੇ ਲੱਗੇ ਹੋਏ ਆ। ਠੀਕ ਹੈ, ਵੀ ਇਹ ਅੱਡ ਅੱਡ ਪਰਸੈਪਸ਼ਨਾਂ ਨੇ, ਆਪਣੇ ਹਿਸਾਬ ਨਾਲ ਉਹ ਪੱਤੇ ਕੱਢਦੇ ਨੇ, ਖੋਲਦੇ ਨੇ, ਰੱਖਦੇ ਨੇ। ਪਰ ਮੈਨੂੰ ਨਹੀਂ ਲੱਗਦਾ ਵੀ ਹਰਿਆਣੇ ਦੇ ਲੋਕਾਂ ਨੂੰ ਖੱਟੜ ਸਾਹਿਬ ਦੇ ਪਿਛਲੇ 10 ਸਾਲ ਪਸੰਦ ਨੇ। 9.5 ਸਾਲ ਉਹ ਸੀਐਮ ਰਹੇ ਨੇ, ਠੀਕ ਹੈ ਜੀ, ਹਰਿਆਣੇ ਦੇ। ਔਰ ਜਿਹੜੀਆਂ ਗੱਲਾਂ ਉਹ ਕਹਿ ਰਹੇ ਨੇ ਵੀ ਅਸੀਂ ਤਾਂ ਲੋਕਾਂ ਨੂੰ, ਤੁਸੀਂ ਸਵਾਲ ਕਰਦੇ ਹੋ ਵੀ ਤੁਹਾਡੇ ਕਰਕੇ ਰਾਹ ਬੰਦ ਹੋਇਆ। ਮੈਂ ਕਿਹਾ ਹੁਣ ਖੱਟੜ ਸਾਹਿਬ ਕਹਿੰਦੇ ਵੀ ਮੈਂ ਤਾਂ ਰਾਹ ਬੰਦ ਕੇ ਹਰਿਆਣੇ ਵਾਲਿਆਂ ਨੂੰ ਖੁਸ਼ ਕੀਤਾ ਵਾ, ਅਸੀਂ ਤਾਂ ਇੰਡਸਟਰੀ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਕਹਿੰਦੇ ਵੀ ਹੁਣ ਸੁਣ ਲਓ ਜੀ ਬਿਆਨ ਇਹਨਾਂ ਦਾ। ਇਹਨਾਂ ਦੇ ਬਿਆਨ ਤੇ ਮਾਨਯੋਗ ਸੁਪਰੀਮ ਕੋਰਟ ਐਕਸ਼ਨ ਲਵੇ ਵੀ ਰਾਹ ਤਾਂ ਬਈ ਸੀਐਮ ਸਾਹਿਬ ਖਾਬ ਕਹਿ ਰਿਹਾ, ਸਾਬਕਾ ਸੀਐਮ ਸਾਹਿਬ ਇਸ ਵੇਲੇ ਕੇਂਦਰੀ ਮੰਤਰੀ, ਵੀ ਅਸੀਂ ਜਾਣਬੁੱਝ ਕੇ ਰਾਹ ਬੰਦ ਕੀਤਾ ਸੀ, ਇਹਦੇ ਨਾਲ ਹਰਿਆਣੇ ਵਾਲੇ ਖੁਸ਼ ਹੈਗੇ ਆ। ਉਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ। ਕਈ ਵਾਰੀ ਪਾਪ ਨੰਗੇ ਹੋ ਜਾਂਦੇ ਆ, ਜਿਵੇਂ ਕਰਦੇ ਹੁੰਦੇ ਆ, ਇਹ ਪਾਪ ਨੰਗੇ ਹੋ ਰਹੇ।
ਇਹ ਮੀਟਿੰਗ ਵਿੱਚ ਕਿਹੜੇ ਕਿਹੜੇ ਜਥੇਬੰਦੀ ਦੇ ਆਗੂ ਸੀ?
ਆ ਆਪਣੀ ਯੂਨੀਅਨ ਦੇ ਆਗੂ ਸੀਗੇ ਸਾਡੇ।
ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਕੇਂਦਰ ਸਰਕਾਰ ਹੈ ਇੱਕ ਦਾਦਾਗਿਰੀ ਕਰ ਰਹੀ ਹੈ?
ਹਾਂ, ਇਹ 'ਚ ਕੋਈ ਰੌਲਾ ਨਹੀਂ ਜੀ। ਕੇਂਦਰ ਸਰਕਾਰ ਸੱਚੀਓ ਪੰਜਾਬ ਦੇ ਝੋਨੇ ਦੀ ਖਰੀਦ ਦਾ ਮੁੱਦਾ ਵੀ ਗੜਬੜ ਹੋ ਰਿਹਾ। ਤੁਸੀਂ ਦੇਖੋ, ਮਿਲਰਾਂ ਕੋਲੇ ਚੌਲ ਨਹੀਂ ਚੁੱਕੇ ਜਾ ਰਹੇ। ਅਗਲਾ ਸੰਕਟ ਅਸੀਂ ਦੱਸਤਾ ਉਹਨਾਂ ਨੂੰ ਵੀ ਸੀਐਮ ਸਾਹਿਬ ਨੂੰ ਕਹੋ ਬੋਲੋ, ਸੀਐਮ ਸਾਹਿਬ ਨਹੀਂ ਕੁਝ ਬੋਲ ਰਹੇ। ਤੇ ਜੇ ਚੌਲ ਨਾ ਚੱਕੇ ਗਏ, ਜੇ ਖਰੀਦਣਾ ਵੀ ਦੂਜਾ ਅਸੀਂ ਕਿਹਾ ਵੀ ਹੁਣ ਤਾਂ ਐਕਸਪੋਰਟ ਡਿਊਟੀ ਵੀ ਵਾਪਸ ਹੋ ਗਈ, ਤਾਂ 2300 ਰੁਪਈਆ ਰੇਟ ਆ ਗਿਆ। ਤੁਸੀਂ ਮੰਡੀ ਦਾ ਦੌਰਾ ਕਰੋ, ਬਾਸਮਤੀ 2300 ਨੂੰ ਕੱਲ ਵਿਕ ਕੇ ਗਈ ਹੈ, ਜਿਹੜੀ ਪਿਛਲੇ ਸਾਲ 4500 ਨੂੰ ਵਿਕ ਰਹੀ ਸੀ। ਤੇ ਰੇਟ ਮਾਰਕੀਟ 'ਚ ਕਿਉਂ ਡਾਊਨ ਆਏ ਆ, ਇਹ ਸਮਝ ਸਾਨੂੰ ਵੀ ਨਹੀਂ ਆ ਰਹੇ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਦੇਖੋ ਜੀ, ਕਿਸਾਨਾਂ ਨਾਲ ਧਰੋਹ ਕਿਉਂ ਕਮਾਇਆ ਜਾ ਰਿਹਾ।